ਆ ਰਿਹਾ, ਇਹਦੇ ਬੈਗ ਹੈ ਮੇਰਾ, ਆਹ ਦੇਖ।
ਫਿਰ ਇਹ ਹਰਾਮਜ਼ਾਦਾ ਸਿੱਟ ਕੇ ਕਿਹੜੇ ਵੇਲੇ ਗਿਆ?
ਉਹ ਦੇਖੋ, ਆ ਰਿਹਾ ਮੇਰਾ ਬੈਗ ਖੁੱਲਾ ਪਿਆ ਅੱਧਾ ਅੱਧਾ ਬੈਗ ਮੇਰਾ ਫਰੋਲਿਆ।
ਇਹ ਇਸ਼ਾਰਾ ਕੀ ਕਰ ਰਹੇ ਨੇ ਪਿੱਛੇ?
ਵੀ ਉਧਰ ਨੂੰ ਚੱਲਦੇ ਆ। ਇਹ ਬੈਗ ਸ਼ਾਇਦ ਇਹਨਾਂ ਦਾ ਆਪਦਾ ਨਹੀਂ ਹੈਗਾ ਸ਼ਾਇਦ।
ਆਪਦਾ ਹੋ ਪੁੱਤ, ਤੇਰਾ ਤਾਂ ਸਿੱਟ ਕੇ ਹੋਣਗੇ।
ਨਹੀਂ, ਪਰ ਉਰੇ ਦੇਖ, ਇਹ ਉਰੇ ਖੜੇ, ਉਰੇ ਇਹ ਕਿੱਥੇ ਕਿਹਦੇ ਬੈਗ ਪਾਇਆ? ਇਹਦੇ ਬੈਗ ਪਾਇਆ। ਨਹੀਂ, ਸਾਰੇ ਬੈਗ ਦੇਖਣ ਲੱਗ ਗਏ। ਆ ਤੁਰ ਪਏ।
ਨਹੀਂ ਪੁੱਤ, ਬੈਗ ਉਹਨਾਂ ਦਾ ਆਪਦਾ ਹੋ ਤੇ।
ਦੇਖਿਓ, ਆ ਬੰਦੇ ਆ ਰਹੇ ਨੇ, ਇਹ ਆਏ।
ਨੋਟਿਸ ਕਰੋ। ਇਹ ਇਹ ਕੈਮਰਾ ਦੇਖ ਕੇ ਮੂੰਹ ਮੱਲ ਲਪੇਟਣਗੇ, ਖੜ ਜਾ।
ਤਿੰਨ ਤੇ ਤਿੰਨ ਛੇ।
ਛੇ। ਉਹ ਕੁੜੀ ਲੱਗਦੀ ਹੈ ਮੈਨੂੰ ਤਾਂ ਪਿੱਛੇ ਇੱਕ ਨਾ।
ਨਾ, ਮੁੰਡੇ ਖੜ ਜਾ, ਪਹਿਲਾਂ ਤਾਂ ਇਹ ਇੱਧਰ ਵੜਨ ਦੀ ਤਿਆਰੀ ਚ ਨੇ।
ਇਹ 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 ਦੇਖੀ, ਕੱਪੜੇ ਕੁੱਪੜੇ ਵੀ ਨਹੀਂ ਪੂਰੇ ਪਾਏ ਹੋਏ।
ਤੁਹਾਡੇ ਘਰਾਂ ਕਣੀ ਦੇਖਿਆ।
ਅ- ਅੱਖਾਂ ਵੀ।